ਆਹ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ।
ਓਏ, ਉਹ ਮੁੰਡਾ ਮਾਰਤਾ ਓਏ, ਉਹ ਮੁੰਡਾ ਮਾਰਤਾ, ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਖੜ ਜਾ, ਚੰਗਾ ਰਹੇਗਾ, ਨਹੀਂ ਕੁੱਟ ਪਊ ਤੇਰੇ। ਇਹਨੂੰ ਕੁੱਟੇ ਨਾ, ਕੁੱਟੇ ਨਾ, ਕੁੱਟੇ ਨਾ।
ਓਵਰਲੋਡਡ ਟਰੱਕ ਮੋਟਰਸਾਈਕਲ ਸਵਾਰ ਇਸ ਨੌਜਵਾਨ ਦੇ ਲਈ ਕਾਲ ਬਣ ਕੇ ਸਾਹਮਣੇ ਆਉਂਦਾ ਹੈ। ਜੀ ਹਾਂ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਟਰੱਕ ਓਵਰਲੋਡਡ ਕਿੰਨਾ ਜ਼ਿਆਦਾ ਹੈ ਤੇ ਜਦੋਂ ਇਹ ਰਾਹ ਦੇ ਵਿੱਚ ਜਾ ਰਿਹਾ ਸੀ ਤਾਂ ਇਸ ਦਾ ਬੈਲੈਂਸ ਜਿਹੜਾ ਉਹ ਵਿਗੜਦਾ ਹੈ ਤੇ ਉੱਥੇ ਹੀ ਡਰਾਈਵਰ ਵੀ ਨਸ਼ੇ ਦੇ ਵਿੱਚ ਧੁੱਤ ਦੱਸਿਆ ਜਾ ਰਿਹਾ ਹੈ ਤੇ ਜਿਸ ਨੇ ਇੱਕ ਮੋਟਰਸਾਈਕਲ ਸਵਾਰ ਦੀ ਜਾਨ ਲੈ ਲਿੱਤੀ ਹੈ। ਇਹ ਹਾਦਸਾ ਜਿਹੜਾ ਹੈ ਉਹ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਵਾਪਰਿਆ ਹੈ, ਜਿੱਥੇ ਓਵਰਲੋਡਡ ਟਰੱਕ ਜਿਹੜਾ ਹੈ ਇਸ ਨੌਜਵਾਨ ਦੇ ਲਈ ਕਾਲ ਬਣ ਕੇ ਸਾਹਮਣੇ ਆਇਆ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਓਵਰਲੋਡਡ ਟਰੱਕ ਉਸ ਨੌਜਵਾਨ ਦੇ ਉੱਤੇ ਚੜ੍ਹ ਜਾਂਦਾ ਹੈ ਤੇ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਸਵੀਰਾਂ ਬੇਹੱਦ ਭਿਆਨਕ ਨੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਟਰੱਕ ਡਰਾਈਵਰ ਹੈ ਟਰੱਕ ਨੂੰ ਚਲਾ ਰਿਹਾ ਸੀ, ਟਰੱਕ ਇੰਬੈਲੈਂਸ ਹੁੰਦਾ ਹੈ ਤੇ ਉੱਥੇ ਹੀ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਹੈ।
ਆਹ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫੇਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ। ਆ ਧਿਆਨ ਰੱਖਿਓ, ਦੇਖੋ ਬਾਈ, ਦੇਖੋ ਜੀ, ਦੇਖੋ ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕਾਂਗੇ ਇਹਨੂੰ। ਹਜੇ ਨਾ ਗੱਡੀ ਕੱਢੀ ਇਹਨੂੰ, ਠੀਕ ਆ? ਨਹੀਂ ਮਗਰ ਰੱਖ, ਮਾਰੂ ਕਿਸੇ ਨੂੰ ਯਾਰ ਹੈ। ਇਹ
ਕੀ ਆ ਨਾ, ਨਾ ਨਾ, ਇਹਨੇ ਕੋਈ ਨਸ਼ਾ ਕੀਤਾ ਹੋਇਆ ਬਾਈ।
ਇਹ ਮੇਰਾ ਨਾ ਨੀਂਦਰ ਹੈਗਾ।
ਇਹ ਤੇਰੀ
ਉਹ ਪਲਟ ਗਿਆ ਓਏ, ਉਹ ਮੁੰਡਾ ਮਾਰਤਾ ਓਏ, ਉਹ ਮੁੰਡਾ ਮਾਰਤਾ, ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਆਹ ਉਹਦੇ ਡਰਾਈਵਰ ਉਹ ਪਿਆ ਇੱਥੇ ਨਾ, ਇਹ ਕਿਵੇਂ ਭੱਜੂਗਾ?
ਅਸੀਂ ਨਾ ਧਨੌਲਿਓਂ ਦੇਖਦੇ ਹੁੰਨੇ।
ਖੜ ਜਾ, ਚੰਗਾ ਰਹੇਗਾ, ਨਹੀਂ ਕੁੱਟ ਪਊ ਤੇਰੇ। ਇਹਨੂੰ ਕੁੱਟੇ ਨਾ, ਇਹਨੂੰ ਕੁੱਟੇ ਨਾ, ਕੁੱਟੇ ਨਾ।
ਤੁਰਿਆ ਤਾਂ ਤੋਂ ਜਾਂਦਾ ਨਹੀਂਗਾ।
ਮੇਰੇ ਬਹੁਤ ਰੋਕਿਆ ਬਾਈ ਇਸ ਨੂੰ। ਤੇਜ਼ ਸੀ ਗੱਡੀ ਵਾਲੀ।
ਗੱਡੀ ਡੋਲੇ ਖਾਂਦੀ ਆਉਂਦੀ ਆ ਜੀ। ਆ ਸਾਡੇ ਕੋਲੇ ਬਿੜਮਾ ਪਈਆਂ ਦੋ ਤਿੰਨ।
ਦੋਗਲਾ ਲੋਡ ਗੱਡੀ ਆ ਤੇਰੀ, ਤੈਨੂੰ ਧਨੌਲੇ ਦਾ ਦੇਖਦੇ ਹੁੰਨੇ ਆ।
ਇਹ ਜਿਹੜਾ ਟਰੱਕ ਹੈ PB 19H 9019, ਇਹ 12 ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹਾਈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਕਿੱਥੇ ਦੀ ਘਟਨਾ ਹੋਈ ਹੈ ਸਰ ਤੇ ਕਿੰਨੇ ਜਣੇ ਅਜੇ ਇਹ 'ਚ ਡੈਥ ਹੋਈ?
ਇੱਕ ਬੰਦਾ ਦਿਖ ਰਿਹਾ, ਬਾਕੀ ਟਰੱਕ ਖੜਾ ਕਰੇ ਤਾਂ ਪਤਾ ਲੱਗੇਗਾ ਵੀ ਕੀ ਹੈ। ਬੰਦਾ ਇੱਕੋ ਦਿਖ ਰਿਹਾ ਮੋਟਰਸਾਈਕਲ ਤੇ, ਇਹ ਨਹੀਂ ਪਤਾ ਹੋ ਸਕਦਾ ਵੱਧ ਵੀ ਹੋ ਸਕਦਾ, ਦੋ ਵੀ ਹੋ ਸਕਦੇ। ਇਹ ਹੁਣ ਟਰੱਕ ਖੜਾ ਕਰਨ ਤੋਂ ਬਾਅਦ ਹੀ ਜਿਹੜਾ ਪਤਾ ਲੱਗੂਗਾ ਵੀ ਇਹਦੇ ਬੰਦੇ ਕਿੰਨੇ ਬੰਦੇ ਡੈਥ ਹੋਈ।